ਜੀ ਸਾਡੇ ਸਪਨ ਜੋਗ ਐਸਐਸਪੀ ਸਾਹਿਬ ਬਰਨਾਲਾ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਬਰਨਾਲਾ ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਹੈ ਉਹਦੇ ਵਿੱਚ ਸਾਡੀ ਥਾਣਾ ਸਿਟੀ 2 ਦੀ ਪੁਲਿਸ ਨੂੰ ਇੱਕ ਕਾਮਯਾਬੀ ਹਾਸਲ ਹੋਈ ਹੈ ਜਿਹਦੇ ਵਿੱਚ ਸਾਡੇ ਐਸਐਚਓ ਸਾਹਿਬ ਇੰਸਪੈਕਟਰ ਚਰਨਜੀਤ ਸਿੰਘ ਸਬ ਇੰਸਪੈਕਟਰ ਚਰਨਜੀਤ ਸਿੰਘ ਤੇ ਇਹਨਾਂ ਦੀ ਟੀਮ ਐਸਆਈ ਰਜੀਵ ਕੁਮਾਰ ਤੇ ਪ੍ਰਭ ਸਿੰਘ ਮਾਨ ਇਹਨਾਂ ਨੇ ਇੱਕ ਸਾਡੇ ਇੱਥੇ ਚੋਰੀ ਹੋਈ ਸੀ ਲਸ਼ਮਣ ਦਾਸ ਵਾਸੀ ਸੇਖਾ ਰੋਡ ਗਲੀ ਨੰਬਰ 4 ਇਹਨਾਂ ਦੇ ਘਰੋਂ ਜਿਹੜਾ ਕਾਫੀ ਨਗਦੀ ਵਗੈਰਾ ਦੀ ਚੋਰੀ ਹੋਈ ਸੀ ਜਿਹਦੇ ਵਿੱਚ ਮੁਕੱਦਮਾ ਨੰਬਰ 382 ਮਿਤੀ 19/8/2025 ਥਾਣਾ ਸਿਟੀ ਟੂ ਬਰਨਾਲਾ ਦਰਜ ਹੋਇਆ ਸੀ ਇਹ ਇਹਦੇ ਤੇ ਵਰਕ ਕਰਦੇ ਹੋਏ ਇਹਨਾਂ ਨੇ ਸਭ ਤੋਂ ਪਹਿਲਾਂ ਇੱਕ ਦੋਸ਼ੀ ਪ੍ਰਭ ਪਵਨਪ੍ਰੀਤ ਸਿੰਘ ਪਵਨਪ੍ਰੀਤ ਸਿੰਘ ਵਾਸੀ ਭਦੌੜ ਇਹਨੂੰ ਗ੍ਰਿਫਤਾਰ ਕੀਤਾ ਜਿਹੜਾ ਮੇਨ ਜਿਹਨੇ ਤੋਂ ਚੋਰੀ ਕੀਤੀ ਸੀ ਤੇ ਇਹਦੇ ਫਰਦਰ ਪੁੱਛਗਛ ਤੇ ਵਿੱਚ ਸਾਨੂੰ ਦੋ ਹੋਰ ਦੋਸ਼ੀ ਆਇਡੈਂਟੀਫਾਈ ਹੋਏ ਨੇ ਜਿਨ੍ਹਾਂ ਦਾ ਨਾਮ ਕਾਲਾ ਸਿੰਘ ਵਾਸੀ ਸਧਾਣਾ ਤੇ ਕਫੂਰ ਮੁਹੰਮਦ ਕਫੂਰ ਮੁਹੰਮਦ ਵਾਸੀ ਹੈਗਾ ਇਹ ਨੈਣੇਵਾਲ ਕਫੂਰ ਮੁਹੰਮਦ ਵਾਸੀ ਨੈਣੇਵਾਲੇ ਤਿੰਨ ਦੋਸ਼ੀ ਜਿਹੜੇ ਇਹਨਾਂ ਨੇ ਗ੍ਰਿਫਤਾਰ ਕੀਤੇ ਨੇ ਤੇ ਇਹਨਾਂ ਦੇ ਫਰਦਰ ਦੌਰਾਨੇ ਤਫਤੀਸ਼ ਨਿਸ਼ਾਨਦੇਹੀ ਤੋਂ ਚੋਰੀ ਕੀਤਾ ਹੋਇਆ ਕੁੱਲ 1,33,000 ਰੁਪਏ ਬਰਾਮਦ ਕੀਤਾ ਤੇ ਇਸ ਦੇ ਨਾਲ ਹੀ ਇਹਨਾਂ ਨੂੰ ਅੱਗੇ ਪੋਚਗੇ ਜਦ ਰਾਣੀ ਅੱਗੇ ਹੋਰ ਕਾਮਯਾਬੀ ਮਿਲਿਆ ਇਹਨਾਂ ਦੀ ਪੁਚਕਿਸ ਤੋਂ ਇਹ ਗੱਲ ਸਾਹਮਣੇ ਆਈ ਆ ਕਿ 6 8 2025 ਨੂੰ ਸਾਡੇ ਬਰਨਾਲਾ ਬੱਸ ਸਟੈਂਡ ਦੀ ਬੈਕ ਸਾਈਡ ਗੁਰੂ ਨਾਨਕ ਬਸਤੀ ਚੋਂ ਇੱਕ ਘਰ ਦੇ ਵਿੱਚੋਂ ਰਣਜੀਤ ਸਿੰਘ ਦੇ ਘਰ ਚੋਂ ਦਿਨ ਦਿਹਾੜੇ ਇੱਕ ਚੋਰੀ ਹੋਈ ਸੀ ਵਿਅਕਤੀ ਵੱਲੋਂ ਕੀਤੀ ਗਈ ਸੀ ਉਹਨਾਂ ਦੇ ਗਹਿਣੇ ਜਿਹੜਾ ਘਰੋਂ ਚੋਰੀ ਹੋਏ ਸੀਗੇ ਉਹ ਵੀ ਇਹਨਾਂ ਨੇ ਕੀਤੇ ਸੀ ਜਿਹੜੇ ਸਾਡੇ ਦੋਸ਼ੀ ਨੇ ਇਸ ਮੁਕਦਮੇ ਦੇ ਪਵਨਪ੍ਰੀਤ ਸਿੰਘ ਕਾਲਾ ਸਿੰਘ ਤੇ ਕਪੂਰ ਮੁਹੰਮਦ ਇਹਨਾਂ ਨੂੰ ਵੀ ਉਹ ਜਿਹੜਾ ਮੁਕਦਮਾ ਸੀ ਥਾਣਾ ਸਿਟੀ 1 ਬਰਨਾਲਾ ਦਾ 383/25 ਉਹਦੇ ਵਿੱਚ ਨਾਮਿਨੇਟ ਕਰ ਲਿਆ ਗਿਆ ਤੇ ਉਹ ਜਿਹੜੇ ਉੱਥੋਂ ਗੈਹਣੇ ਚੋਰੀ ਕੀਤੇ ਸੀ ਇਹਨਾਂ ਨੇ ਮੁੱਥੂਤ ਫਾਈਨੈਂਸ ਆਰਾਮਪੁਰਾ ਫੂਲ ਵਿਖੇ ਇਹਨਾਂ ਨੇ ਜਿਹੜਾ ਜਮਾ ਕਰਾਇਆ ਹੋਇਆ ਸੀ ਉੱਥੋਂ ਅਸੀਂ ਬਰਾਮਦ ਕਰਾਇਆ ਜੋ ਕੁੱਲ ਕਰੀਬ 40 ਗ੍ਰਾਮ ਦੇ ਕਰੀਬ ਸੋਨਾ ਪੰਜ ਆਈਟਮਾਂ ਸੋਨੇ ਦੀਆਂ ਹੈਗੀਆਂ ਨੇ ਫਰਦਰ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ ਇੱਕ ਪਤਾ ਲੱਗਿਆ ਨਸ਼ੇ ਦੀ ਇਹ ਅੱਜ ਇਹਨਾਂ ਨੂੰ ਅਸੀਂ ਮੈਡੀਕਲ ਕਰਾਵਾਂਗੇ ਡਾਕਟਰ ਟੈਸਟ ਵੀ ਹੋਏਗਾ ਉਹਦੇ ਵਿੱਚ ਸਾਹਮਣੇ ਆਏਗਾ ਜੀ ਜੀ ਕਿ ਕ੍ਰਿਮੀਨਲ ਪਰਵਿਰਤੀ ਦਾ ਬੰਦਾ ਹੈ ਜੀ ਇਹ ਇੱਕ ਦੂਜੇ ਦੇ ਦੋਸਤੀ ਨੇ ਜੀ ਜਿਹੜੇ ਇਹਦੇ ਵਿੱਚ ਦੋ ਦੋਸ਼ੀ ਤਾਂ ਆਪਣੇ ਬਰਨਾਲਾ ਜ਼ਿਲ੍ਹੇ ਦੇ ਹੀ ਰਹਿਣ ਵਾਲੇ ਆ ਇੱਕ ਨੈਣੇਵਾਲ ਦਾ ਹੈਗਾ ਤੇ ਇੱਕ ਭਤੌੜ ਦਾ ਤੇ ਜਿਹੜਾ ਗਾਲਾ ਸਿੰਘ ਹੈ ਉਹ ਸੁਧਾਣੇ ਦਾ ਇੱਧਰ ਨਾਲ ਹੀ ਲੱਗ ਜਾਂਦਾ ਆਪਣੇ ਸੋਏ ਆਪਸ ਵਿੱਚ ਜਾਣਕਾਰ ਸੀ ਜਿਹੜਾ ਲੋਕਲ ਏਰੀਆ ਦਾ ਜਾਣਕਾਰ ਜਿਵੇਂ ਪਵਨਪ੍ਰੀਤ ਆ ਤੇ ਚੋਰੀ ਕਰਦਾ ਸੀ ਤੇ ਫਰਦਰ ਬੱਸ ਤੇ ਆਉਂਦੇ ਸੀ ਤੇ ਉਧਰੋਂ ਇਹਨਾਂ ਨੂੰ ਇਹ ਜਿਹੜੇ ਦੂਜੇ ਸਾਥੀ ਨੇ ਇਹਦਾ ਸਮਾਨ ਸਾਭਦੇ ਸੀ ਤੇ ਇਹਨੂੰ ਫੈਸਿਲਿਟੇਟ ਕਰਦੇ ਸੀ ਸਰ ਅਸਲਾ ਦਾ ਪਰਚੇ ਇਹਦੇ ਤੇ ਅਸਲਾ ਵੀ ਨਹੀਂ ਹੋ ਰਿਹਾ ਨਹੀਂ ਇਹ ਤਾਂ ਪੁਰਾਣੇ ਆਰਮਜ਼ ਐਕਟ ਦੇ ਦੋ ਪੁਰਾਣੇ ਪਰਚੇ ਨੇ ਇਹਦੇ ਤੇ ਤਾਂ ਸਾਨੂੰ ਹੁਣ ਤੱਕ ਇਹਦੇ ਤੋਂ ਕੋਈ ਅਸਲਾ ਬਰਾਮਦ ਨਹੀਂ ਹੋਇਆ ਬਟ ਆਪਾਂ ਪੁੱਛ ਕੇ ਚ ਕਰਾਂਗੇ ਹੋ ਸਕਦਾ ਸਾਨੂੰ ਉਸ ਸੰਬੰਧੀ ਵੀ ਕੋਈ ਲੀਡ ਸਾਹਮਣੇ ਆ ਜਾਣਾ ਸਰ ਜਿਵੇਂ ਕੀ ਮੰਨਦਾ ਹੈ ਉੱਥੇ ਬੈਂਕ ਜਮ੍ਹਾਂ ਕਰਾਇਆ ਸੀ ਉਹਨਾਂ ਤੇ ਵੀ ਕਾਰਵਾਈ ਕੀਤੀ ਨਹੀਂ ਉਹ ਅਸੀਂ ਹੁਣ ਵੈਰੀਫਾਈ ਕਰ ਰਹੇ ਹਾਂ ਜੋ ਹਲੇ ਤੱਕ ਸਾਡੇ ਸਾਹਮਣੇ ਆਇਆ ਕਿ ਇਹਨਾਂ ਨੇ ਉੱਥੇ ਝੂਠ ਦੱਸ ਕੇ ਆਪਣਾ ਆਪਣੇ ਗਹਿਣੇ ਦੱਸ ਕੇ ਇਹਨਾਂ ਨੂੰ ਉੱਥੇ ਜਮ੍ਹਾਂ ਕਰਾਇਆ ਬਟ ਆਪਾਂ ਫਿਰ ਵੀ ਇਹਨੂੰ ਵੈਰੀਫਾਈ ਕਰ ਰਹੇ ਹਾਂ ਜੇਕਰ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਹੈ ਕਿ ਜਿਹੜੇ ਉਹ ਫਾਈਨੈਂਸ ਕੰਪਨੀ ਵਾਲੇ ਸੀ ਕਿ ਉਹਨਾਂ ਨੂੰ ਨੌਲੇਜ ਸੀ ਇਸ ਚੀਜ਼ ਦੀ ਕਿ ਇਹਨਾਂ ਨੇ ਚੋਰੀ ਦਾ ਸਮਾਨ ਉੱਥੇ ਜਮ੍ਹਾਂ ਕਰਾਇਆ ਫਿਰ ਉਹਨਾਂ ਤੇ ਵੀ ਕਾਰਵਾਈ ਕਰਾਂਗੇ ਜਿੰਨੇ ਸੋਨਾ ਚੋਰੀ ਹੋਇਆ ਸਾਰਾ ਹੀ ਕੰਪਨੀ ਵਿੱਚ ਹੋ ਚੁੱਕਾ ਹੈ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ ਕਿ ਉਹਨਾਂ ਨੇ ਕਿਹੜੀ ਕਿਹੜੀ ਆਈਟਮ ਲਖਾਈ ਸੀ ਹੁਣ ਅਸੀਂ ਟੈਲੀ ਕਰਾਂਗੇ ਸਾਰਾ ਐਫ ਆਈ ਆਰ ਦੇ ਨਾਲ ਤੇ ਜਿਹੜਾ ਬਾਕੀ ਬਚ ਗਿਆਗਾ ਉਹ ਵੀ ਆਪਾਂ ਇਹਨਾਂ ਤੋਂ ਪੁੱਛ ਕੇ ਚ ਕਰਾਂਗੇ ਫਰਦਰ ਆਪਾਂ ਹੁਣ ਤੱਕ ਤਾਂ ਇਹ ਤਿੰਨ ਹੀ ਸਾਹਮਣੇ ਆਏ ਨੇ ਫਰਦਰ ਅਸੀਂ ਪੁੱਛ ਕੇ ਚ ਕਰ ਰਹੇ ਹਾਂ ਜੇਕਰ ਕੋਈ ਗਲਬਾ ਸਾਹਮਣੇ ਆਉਂਦਾ